ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ। Why should NRI or Gurinder Singh Dhillon invest in a property in a colony, property in a colony which is illegal colony? ਠੀਕ ਹੈ, ਹੁਣ ਇਸ ਸਰਕਾਰ ਨੇ ਤੇ ਪਹਿਲੀਆਂ ਸਰਕਾਰਾਂ ਨੇ ਵੀ ਇੰਜ ਕੀਤਾ ਸੀ, which is totally wrong, ਕਿ ਤੁਸੀਂ ਇਲੀਗਲ, ਤੁਸੀਂ ਦੇਖੋਗੇ, ਪਤਾ ਨਹੀਂ ਤੁਹਾਡੇ ਚੋਂ ਕਿੰਨੇ ਵਾਕਫ ਨੇ, ਬਹੁਤ ਸਾਰੇ ਵਾਕਫ ਹੋਣਗੇ ਕਿ ਜੀ ਪਿੰਡ 'ਚ ਵੀ ਇੱਕ ਲਾਲਾ ਜੀ ਆਏ, ਉਹਨਾਂ ਨੇ ਦੋ ਜ਼ਿਮੀਂਦਾਰਾਂ ਤਿੰਨਾਂ ਨਾਲ ਰਲੇ, ਉਹਨਾਂ ਦੀ ਜੀ 25 ਕਿੱਲੇ ਦਾ ਬਿਆਨਾ ਕਰ ਲਿਆ ਜੀ। ਫਿਰ ਉਹਨਾਂ ਨੇ ਜੀ ਕਲੋਨੀ ਕੱਟਣੀ ਸ਼ੁਰੂ ਕਰ ਦਿੱਤੀ ਜੀ। ਫਿਰ ਉਹਨਾਂ ਨੇ ਕਲੋਨੀ ਕੱਟ ਕੇ ਉਹਦੀ ਰਜਿਸਟਰੀਆਂ ਕਰਾਉਣੀਆਂ, ਉਹਦੇ 'ਚ 15 20 50 NRIs ਨੇ ਵੀ ਲੈ ਲਈਆਂ, ਵੇਖੋ ਜੀ, ਆਹ ਦੇਖੋ, ਅਸੀਂ ਨਵੀਂ ਕਲੋਨੀ ਕੱਟੀ ਹੈ। ਲੇਕਿਨ ਜਦੋਂ ਤੁਸੀਂ ਰਜਿਸਟਰੀ ਕਰਾਉਣ ਜਾਂਦੇ ਹੋ, ਮੈਂ ਰੈਵਨਿਊ ਦਾ ਤਜਰਬੇਕਾਰ ਪੁਲਿਸ ਅਫਸਰ ਹਾਂ, ਕਿਉਂਕਿ ਮੈਂ ਰੈਵਨਿਊ ਦੇ ਕੇਸ ਡੀਲ ਕੀਤੇ ਨੇ। ਜਦੋਂ ਤੁਸੀਂ ਰਜਿਸਟਰੀ ਕਰਨ ਜਾਂਦੇ ਹੋ, ਉਹ ਐਗਰੀਕਲਚਰ ਦੇ ਬੇਸ ਤੇ ਰਜਿਸਟਰੀ ਹੁੰਦੀ, ਖਸਰਾ ਨੰਬਰ ਫਲਾਣਾ ਫਲਾਣਾ, ਖਤੌਨੀ ਨੰਬਰ ਇੰਨਾ ਇੰਨਾ, ਰਕਬਾ 526/33 ਜਾਂ 624/324, ਕਿਉਂਕਿ ਖਸਰਾ ਤੇ ਹੈਗਾ ਉਹ ਇੱਕ 8 ਕਨਾਲ ਪੂਰੇ, ਲੇਕਿਨ ਤੁਸੀਂ ਲੈ ਰਹੇ ਹੋ 250 ਗਜ, 500 ਗਜ, 600 ਗਜ। ਲੇਕਿਨ ਨੈਕਸਸ ਦੀ ਖੂਬੀ ਦੇਖੋ ਕਿ ਮੈਂ ਇੱਕ ਝਟਕੇ ਨਾਲ ਸਟੇਟ ਗਵਰਨਮੈਂਟ ਇਸ ਇਲੀਗਲ ਕੋਲੋਨਾਈਜੇਸ਼ਨ ਨੂੰ ਖਤਮ ਕਰ ਸਕਦੀ। ਤੁਹਾਡੇ ਇੱਥੇ ਕਦੀ ਇਲੀਗਲ ਕਾਲੋਨੀ ਬਣੀ ਦੇਖੀ? ਵੇਚਣ ਦੀ ਉਦੋਂ ਜ਼ਰੂਰਤ ਪੈਂਦੀ ਹੈ ਜਦੋਂ ਮੈਂ ਉਹਨੂੰ ਮੈਨੀਪੂਲੇਟ ਕਰਨਾ ਕਿ ਮੈਂ ਉਹਨੂੰ ਮੋਨੇਟਾਈਜ਼ ਕਰਨਾ, ਜਿਹਨੂੰ ਅਸੀਂ ਵਰਡ ਯੂਜ਼ ਕਰਦੇ ਹਾਂ। ਲੇਕਿਨ ਜਦੋਂ ਮੈਂ ਮੋਨੇਟਾਈਜ਼ ਕਰਨਾ ਜਿਹੜਾ ਮੇਰਾ ਹੀਰਾ ਆ। ਦੇਖੋ, ਹਰ ਇੱਕ ਚੀਜ਼ ਦੇ ਦੋ ਪੱਖ ਨੇ। ਮੈਂ ਬਤੌਰ ਪੰਜਾਬੀ ਤੇ ਤੁਹਾਡੀ ਇਸ ਗੱਲ ਨਾਲ ਸਹਿਮਤ ਹਾਂ ਕਿ ਇੰਜ ਹੋਣਾ ਚਾਹੀਦਾ, ਲੇਕਿਨ ਓਵਰਆਲ ਤੌਰ ਤਰੀਕੇ ਨਾਲ ਜੇ ਦੇਖਿਆ ਜਾਏ ਤੇ ਜਿਹੜੀ ਤੁਹਾਡੇ ਲਾਲ ਲਕੀਰ ਦੇ ਅੰਦਰ ਜ਼ਮੀਨ ਹੈ, ਜਿਹੜੀ ਹੁਣੇ ਕਬਜ਼ੇ ਦੀ ਗੱਲ ਹੋ ਰਹੀ ਸੀ, ਉਹ ਬਿਨਾਂ ਨੰਬਰੀ ਹੁੰਦੀ ਸੀ। ਹੁਣ ਤੇ ਸਰਕਾਰ ਨੇ ਨੰਬਰੀ ਕਰ ਦਿੱਤੀ, ਨੰਬਰ ਲਾ ਦਿੱਤੇ। ਆਈ ਸਟਿਲ ਫੀਲ ਕਿ ਉਹ ਸਰਕਾਰ ਨੇ ਗਲਤ ਕੀਤਾ, ਨਹੀਂ ਕਰਨਾ ਚਾਹੀਦਾ ਸੀ। ਪਰ ਉਹਦੇ 'ਚ ਇੱਕ ਗੱਲ ਆਈ, ਕਿਸੇ ਨੇ ਵੀ ਕੀਤਾ ਹੋਵੇ ਇੱਕ ਗੱਲ ਇਹਦੇ 'ਚ ਇਹ ਆਉਂਦੀ ਹੈ ਜੀ ਕਿ ਮੇਰੀ ਸੋਚ ਦੇ ਮੁਤਾਬਕ ਸਾਨੂੰ ਇਹੋ ਜਿਹੀ ਰਿਸਟ੍ਰਿਕਸ਼ਨਸ ਲਾਉਣ 'ਚ ਕੋਈ ਫਾਇਦਾ ਨਹੀਂ।
ਫਿਰ ਉਹਨੇ ਕੀ ਕੀਤਾ, ਗੈਟਮੈਂਟ ਕਰ ਗਿਆ ਦੂਜਾ ਨੰਬਰ ਜਿਹਤੋਂ ਪੈਸੇ ਨੇ, ਉਹਨਾਂ ਨਾਲ ਐਂਟੀ ਕਰਪਸ਼ਨ ਦਾ ਉਹਨਾਂ ਪੈਸੇ ਉਹ ਦੇ ਗਿਆ। ਉਹਨਾਂ ਦਾ ਪਤਾ ਲਿਆ ਹੀ ਕੋਈ ਨਹੀਂ, ਝੂਠ ਮਾਰ ਦਿੱਤਾ। ਮੈਂ ਇੱਧਰ ਆ ਗਿਆ, ਉਹਨਾਂ ਕੇਸ ਫਾਈਨਲ ਕਰੋ। ਇਹ ਵੀ ਹੈ ਮੇਰੀ। ਉਹ ਵੀ ਉਹਦਾ ਆਪਦਾ ਮਿੱਤਰ ਸੀ, ਮੇਰੇ ਸਾਹਮਣੇ ਭਾਗ ਘੋੜਾ ਵੀ ਤੇਰੇ ਪੈਸੇ ਕਢਾ ਕੇ ਦਊ। ਉਹ ਕੁਦਰਤੀ ਮਾੜੇ ਮੇਰੇ ਕਦ ਉਹ ਬੰਦੇ ਬਦਲ ਗਿਆ ਉੱਥੋਂ ਬੰਦਾ। ਫਿਰ ਵੀ ਕਿਸੇ ਨੇ ਬਾਤ ਨਹੀਂ ਪੁੱਛੀ। ਉਹ ਕਰਦੇ ਕਰਦੇ ਉੱਥੇ ਇੱਕ ਐਸਪੀਐਚਸੀ, ਮੈਂ ਨਾਮ ਭੁੱਲ ਗਿਆ ਮੈਂ।
ਕੈਮਰੇ ਰਾਖੀ ਕਰਦੇ ਆ ਬਸ, ਉਹ ਦੇਖ ਲਈਦੇ ਦਿਨੇ ਬੈਠ ਕੇ ਵੀ
ਵੈਰੀ ਗੁੱਡ। ਦੇਖੋ ਗਰੇਵਾਲ ਸਾਹਿਬ, ਤੁਸੀਂ ਸਵਾਲ ਕੀਤਾ ਸੀ ਕਿ ਪੰਜਾਬ ਨੂੰ ਵੀ ਇਹ ਕਰਨਾ ਚਾਹੀਦਾ ਹੈ ਜੋ ਹਿਮਾਚਲ ਨੇ ਤੇ ਉੱਤਰਾਖੰਡ ਨੇ ਕੀਤਾ, ਔਰ ਇੱਕ ਅੱਧੀ ਸਟੇਟ ਹੋਰ ਵੀ ਹੈਗੀ ਹੈ ਜਿੱਥੇ ਤੁਸੀਂ ਜ਼ਮੀਨ ਨਹੀਂ ਖਰੀਦ ਸਕਦੇ। ਆਮ ਕਰ ਰਿਹਾ, ਰਿਸ਼ਤੇਦਾਰ ਆ।
ਗੁਰਦੁਆਰੇ ਦੇ ਪ੍ਰਧਾਨ ਸਾਹਿਬ ਤੋਂ ਲੈ ਕੇ ਕੱਲਾ ਕੱਲਾ ਬੰਦਾ ਹੱਥ ਜੋੜ ਕੇ ਗੱਲ ਕਹੇ, ਖਾਲੀ ਕਰ ਲਓ, ਅਗਲੇ ਮੰਗਦੇ।
ਕਰਦੇ ਕੀ?
ਫਿਲਹਾਲ ਇੱਕ ਮੁੰਡਾ ਜੌਬ ਕਰਦਾ, ਉਹਨਾਂ ਦਾ 3000 ਤਿੰਨ ਚਾਰ ਤਨਖਾਹ ਲੈ
ਕੋਈ ਗੱਲ, ਤੁਸੀਂ ਇਹ ਵੀ ਭੇਜਣਾ, ਉਹ ਸੱਜੇ ਤੇ ਸੱਜਦਾ ਕਰਦਾ ਰਿਹਾ, ਉਹ ਬੈਠੇ ਤੇ ਉਹਦੀ ਮਰਜ਼ੀ, ਅਸੀਂ ਕੋਸ਼ਿਸ਼ ਕਰ ਲਾਂਗੇ। ਗਰੇਵਾਲ ਸਾਹਿਬ ਕਿੱਧਰ ਗਏ? ਹੋਰ ਕੋਈ ਪੁਆਇੰਟ ਤੇ ਆਏਗਾ?
ਕਰੋ ਤੁਸੀਂ ਗੱਲ ਕੋਈ।
ਹੋਰ ਨਹੀਂ ਕਿਸੇ ਦਾ ਪੁਆਇੰਟ?
ਉੱਥੇ ਜਿਹੜੇ ਲੋਕਾਂ ਦੀ ਸੋਚ।
ਹਿਮਾਚਲ ਦੀ ਪ੍ਰਾਪਰਟੀ ਅੱਜ ਤੁਸੀਂ ਅਲਾਉ ਕਰਦੇ ਹੋ ਤੇ ਜਿਹੜੀ ਪ੍ਰਾਪਰਟੀ ਦੀ ਵੈਲਿਊ 5 ਕਰੋੜ ਦੀ ਆ, ਉਹ 50 ਕਰੋੜ ਦੀ ਹੋ ਜਾਏਗੀ। Ultimately life addition, value addition monetary consideration ਤੇ ਹੁੰਦੀ ਹੈ। ਹੈਰੀਟੇਜ ਦੀ ਵੈਲਿਊ ਬੜੀ ਲਿਮਟਿਡ ਹੈ। ਮੈਂ NRI ਹਾਂ, ਮੇਰੀ ਉੱਥੇ ਜ਼ਮੀਨ ਹੈ, ਮੇਰੇ ਕੋਲੋਂ ਅਧਿਕਾਰ ਹੋਣਾ ਚਾਹੀਦਾ ਹੈ ਕਿ ਉਹਦੇ ਕੋਲੋਂ ਬਾਇੰਗ ਜਿਹੜਾ ਬਾਇਰ ਹੈ ਉਹਦੀ ਗਿਣਤੀ ਜ਼ਿਆਦਾ ਹੋਏਗੀ ਤੇ ਮੈਨੂੰ ਵੈਲਿਊ ਮਿਲੇਗੀ। ਅੱਜ ਮੈਂ ਇਹ ਬੰਦ ਕਰ ਦਿੰਦਾ ਹੈ ਤੇ ਮੇਰੀ ਪ੍ਰਾਪਰਟੀ ਦੀ ਵੈਲਿਊ ਘਟ ਜਾਏਗੀ। ਮੈਂ ਫੇਰ ਅੱਗੇ ਫੇਰ ਤੁਸੀਂ ਕਹਿਣਾ ਫਲਸਫੇ ਦੀ ਗੱਲ ਕਰਦਾ। ਮੈਂ ਸਰਦਾਰ ਗੁਰਿੰਦਰ ਸਿੰਘ ਢਿੱਲੋਂ, son of Sardar Harbhajan Singh Dhillon, son of Sardar Makhan Singh Dhillon. Sardar Makhan Singh Dhillon ਕਹਿੰਦੇ ਸੀ, ਮੈਂ ਬੜਾ ਤਗੜਾ ਜਰਨੈਲ ਹਾਂ, ਮੇਰੀ ਜ਼ਮੀਨ ਨੂੰ ਕੋਈ ਹੱਥ ਨਾ ਲਾਏ। ਉਹ 67 ਸਾਲ ਦੀ ਉਮਰ 'ਚ ਚਲੇ ਗਿਆ, ਤਿੰਨਾਂ ਮੁੰਡਿਆਂ ਉਹਨਾਂ ਨੇ ਉਹਦੀ ਜ਼ਮੀਨ ਤੇ ਕਬਜ਼ਾ ਕਰ ਲਿਆ। ਮੇਨਟੇਨ ਕਰਨਾ ਆ ਤੇ ਸਾਨੂੰ ਮਾਰਕੀਟ ਫੋਰਸਸ ਤੇ ਛੱਡ ਦੇਣਾ ਚਾਹੀਦਾ। ਇਹ ਨਹੀਂ ਹੋਣਾ ਚਾਹੀਦਾ ਕਿ ਮੇਰੀ ਪ੍ਰਾਪਰਟੀ ਦੀ ਵੈਲਿਊ ਘਟਦੀ ਜਾਏ ਤੇ ਮੁੜ ਕੇ ਜਿਹੜਾ ਖਰੀਦਣ ਵਾਲਾ ਆ ਉਹਨਾਂ ਦਾ ਇੱਕ ਨੈਕਸਸ ਬਣ ਜਾਏ, ਉਹ ਫਿਰ ਮਿਲ ਕੇ ਖਰੀਦ ਲੈਣ। ਜੇ ਮੇਰੀ ਓਪਨ ਰਹਿੰਦੀ ਆ। ਆ ਜਾਓ ਮਾੜਾ ਜਿਹਾ ਨੀਟਾ ਜੀ, ਆ ਜਾਓ ਇੱਕ ਪਿਕਚਰ।
ਆ ਗਿਆ ਜੀ।
ਗੁਰਭਗਤ ਨੂੰ ਫੜਾ ਦੇ।
ਬਈ ਤੁਹਾਡੇ ਨਾਲ ਅੱਜ ਦੀਸ਼ਾ ਜੀ ਹੋਣਾਂ ਦੇ ਘਰ 'ਚ ਬੈਠ ਕੇ ਤੁਹਾਡੇ ਸਾਰੇ NRI ਸੱਜਣਾ ਮਿੱਤਰਾਂ ਨਾਲ ਜਿਹੜੀ ਗੱਲਬਾਤ ਹੋਈ, ਉਸ ਗੱਲ ਤੋਂ ਬਾਅਦ ਇਹ ਕਰੂੰਗਾ ਕਿ ਜਿੰਨਾ ਪਿਆਰ ਤੁਸੀਂ ਪੰਜਾਬ ਨੂੰ ਕਰਦੇ ਹੋ, ਉਹਦਾ ਕੋਈ ਜਵਾਬ ਨਹੀਂ ਹੈ। ਮੈਂ ਤੁਹਾਡਾ ਰਿਣੀ ਹੈ ਕਿ ਤੁਸੀਂ ਖੁੱਲ੍ਹ ਕੇ ਗੱਲਾਂ ਕੀਤੀਆਂ ਔਰ ਪੰਜਾਬ ਬਾਰੇ ਗੱਲਾਂ ਕੀਤੀਆਂ ਔਰ ਪੰਜਾਬੀਅਤ ਦੀ ਗੱਲ ਕੀਤੀ ਹੈ। ਮੈਂ ਤੁਹਾਨੂੰ ਇੱਕ ਰਿਕੁਐਸਟ ਕਰਨਾ ਚਾਹੂੰਗਾ ਕਿ ਜਿੰਨਾ ਤੁਸੀਂ ਤਹਿ ਦਿਲੋਂ ਪੰਜਾਬ ਨੂੰ ਪਿਆਰ ਕਰਦੇ ਹੋ, ਇਸ ਪਿਆਰ ਨੂੰ ਬਰਕਰਾਰ ਰੱਖਣਾ ਔਰ ਪੰਜਾਬ ਦਾ ਖਿਆਲ ਰੱਖਣਾ। ਔਰ ਮੈਂ ਆਪਣੀ ਡਿਸਕਸ਼ਨ ਤੋਂ ਬਾਅਦ ਜੋ ਅੱਜ ਕੱਲ੍ਹ ਦੇ ਅਜੋਕੇ ਹਾਲਾਤ ਨੇ ਪੰਜਾਬ ਦੇ, ਤੁਹਾਨੂੰ ਇੱਕ ਹੋਰ ਅੰਦਰ ਬੈਠਿਆਂ ਗੱਲਬਾਤ ਦੇ ਦੌਰਾਨ ਵਿਚਾਰ ਵਟਾਂਦਰਾ ਕਰਦਿਆਂ ਵੀ ਗੱਲ ਕਹੀ ਸੀ ਤੇ ਦੁਬਾਰਾ ਰਿਕੁਐਸਟ ਕਰਦਾ NRI ਭਰਾਵਾਂ ਨੂੰ ਕਿ ਤੁਸੀਂ ਕਾਂਗਰਸ ਪਾਰਟੀ ਦਾ ਸਹਿਯੋਗ ਦਿਓ। ਰਾਹੁਲ ਗਾਂਧੀ ਜੀ ਦੀ ਲੀਡਰਸ਼ਿਪ ਔਰ ਪੰਜਾਬ ਦੀ ਕਾਂਗਰਸ ਦੀ ਲੀਡਰਸ਼ਿਪ ਇੰਨਾ ਕੁ ਆਪਣੀ ਤਾਕਤ ਔਰ ਸੋਚ ਰੱਖਦੀ ਆ ਕਿ ਪੰਜਾਬ ਨੂੰ ਅੱਗੇ ਲਿਜਾ ਸਕਦੀ ਹੈ। ਸੋ ਪਲੀਜ਼ ਕਾਂਗਰਸ ਪਾਰਟੀ ਦਾ ਸਹਿਯੋਗ ਦਿਓ ਔਰ ਅਗਲੀ ਵਾਰੀ 27 ਦੇ ਵਿੱਚ ਕਾਂਗਰਸ ਦੀ ਸਰਕਾਰ ਬਣਾਓ। ਬਹੁਤ ਬਹੁਤ ਇੱਕ ਵਾਰੀ ਫੇਰ ਧੰਨਵਾਦ ਦੀਸ਼ਾ ਜੀ ਦਾ, ਗੁਰਸੇਮ ਜੀ ਦਾ, ਤਰਸੇਮ ਜੀ ਦਾ, ਤੁਹਾਡੇ ਸਾਰਿਆਂ ਦਾ ਕਿ ਇਹਨਾਂ ਨੇ ਮੈਨੂੰ ਮੌਕਾ ਦਿੱਤਾ, ਆਪਣੇ ਘਰ 'ਚ ਜਗ੍ਹਾ ਬੈਠਣ ਲਈ ਸਮਾਂ ਦਿੱਤਾ ਔਰ ਤੁਹਾਡੇ ਸਾਰਿਆਂ ਨਾਲ ਮੇਲ ਕੀਤਾ। ਇੱਕ ਵਾਰੀ ਫੇਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਜਿਵੇਂ ਚੋਣਾਂ ਦਾ ਮੌਸਮ ਨੇੜੇ ਆ ਰਿਹਾ, ਤਿਵੇਂ ਤਿਵੇਂ ਵੱਖੋ ਵੱਖ ਪਾਰਟੀਆਂ ਦੇ ਨੁਮਾਇੰਦੇ NRIਆਂ ਨੂੰ ਲੁਭਾਉਣ ਵਾਸਤੇ ਵਿਦੇਸ਼ਾਂ ਵੱਲ ਨੂੰ ਫੇਰਾ ਪਾ ਰਹੇ ਨੇ। ਪਿਛਲੇ ਦਿਨੀਂ ਇਸੇ ਕੜੀ ਦੇ ਤਹਿਤ ਪੰਜਾਬ ਪੁਲਿਸ ਦੇ ਰਿਟਾਇਰਡ IPS ਅਫਸਰ ਸਰਦਾਰ ਗੁਰਿੰਦਰ ਸਿੰਘ ਢਿੱਲੋਂ ਫਰਿਜ਼ਨੋ ਵਿਖੇ ਦੀਸ਼ੇ ਦੇ ਸੱਦੇ ਦੇ ਉੱਤੇ ਇੱਥੇ ਪਹੁੰਚੇ, ਜਿੱਥੇ ਉਹਨਾਂ ਨੇ NRI ਲੋਕਾਂ ਦੇ ਨਾਲ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ, NRI ਦੇ ਮੁੱਦਿਆਂ ਨੂੰ ਲੈ ਕੇ ਵਿਚਾਰ ਚਰਚਾ ਕੀਤੀ। ਇਸ ਸਮੇਂ ਉਹਨਾਂ ਨੂੰ ਤਿੱਖੇ ਸਵਾਲ ਵੀ ਪੁੱਛੇ ਗਏ, ਜਿਨ੍ਹਾਂ ਨੇ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਉਹਨਾਂ ਸਵਾਲਾਂ ਦੇ ਜਵਾਬ ਦਿੱਤੇ। ਮੈਂ Gurinderjit Singh ਨੀਟਾ ਮਾਛੀਕੇ, ਮੇਰੇ ਸਾਥੀ ਕੁਲਵੰਤ ਬੀ ਢਾਲੀਆ ਦੇ ਨਾਲ ਫਰਿਜ਼ਨੋ, ਕੈਲੀਫੋਰਨੀਆ ਤੋਂ।